ਇਹ ਮੈਂ ਤਾਂ ਅੱਗੇ ਕਿਹਾ ਮੈਂ ਪਾਉ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ ਪਰ ਅਪਰ ਜਿਪੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨੂੰ ਛੋੜ ਕਾ ਦੀ ਲਈ ਮਤਲਬ ਮੈਂ ਕਹਿੰਨਾ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰਵਾਵੇ ਤੇਰੀ ਰਾਤ ਮੁੱਕ ਗਈ ਕਾਲਾ ਚਸ਼ਮਾ ਜੱਜਦਾ ਹੈ ਜੱਜਦਾ ਹੈ ਕਿ ਨਹੀਂ ਜੱਜਦਾ ਗੋੜੇ ਮੁਕਰੇ ਦੀ ਗੋੜੇ ਮੁਕਰੇ ਤੇ ਜੱਜਦਾ ਕਿ ਨਹੀਂ ਜੱਜਦਾ ਮੇਰੇ ਮੁਕਰੇ ਦੀ ਗੱਲ ਕਰ ਰਹੀ ਅੱਜ ਸੀਐਮ ਦਾ ਤਾਂ ਜੀ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀ ਕਿ ਕਿਤਾਬ ਵਧੀਆ ਪਾਈਦੇ ਆ ਇਹ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾ ਵੀ ਲਈਦੇ ਆ ਬਿਕਰਮ ਜੀਠੇ ਦੇ ਉੱਪਰ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਐਸਆਈ ਟੀਮ ਦੇ ਵੱਲੋਂ ਬਿੱਤ ਦਿਨੀ ਵਿਕਰਮ ਮਜੀਠੀਆ ਨੂੰ ਪਟਿਆਲਾ ਦੇ ਵਿੱਚ ਪੁਛ ਗੇਸ ਲਈ ਸੱਦਿਆ ਗਿਆ ਲੰਮਾ ਸਮਾਂ ਚੱਲੀ ਇਸ ਪੁਛ ਗੇਸ ਤੋਂ ਬਾਅਦ ਵਿਕਰਮ ਮਜੀਠੀਆ ਬਾਹਰ ਆਏ ਤੇ ਇਸ ਮੌਕੇ ਉਹਨਾਂ ਦੇ ਵੱਲੋਂ মিডিਆ ਨਾਲ ਗੱਲਬਾਤ ਵੀ ਕੀਤੀ ਗਈ ਹੈ ਇਹ ਸਾਰੇ ਮਾਮਲੇ ਦੇ ਉੱਪਰ ਵਿਕਰਮ ਮਜੀਠੀਆ ਦੇ ਵੱਲੋਂ ਆਪਣੇ ਤੱਥ ਆਪਣੀਆਂ ਗੱਲਾਂ ਰੱਖੀਆਂ ਗਈਆਂ ਨੇ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਨੂੰ ਟਿੱਚਰਾਂ ਵੀ ਕੀਤੀਆਂ ਗਈਆਂ ਨੇ ਇਸ ਮੌਕੇ ਵਿਕਰਮ ਮਜੀਠੀਆ ਦਾ ਕੀ ਕੁਝ ਕਹਿਣਾ ਹੈ ਉਹਨਾਂ ਦਾ ਬਿਆਨ ਤੁਹਾਨੂੰ ਸੁਣਾ ਦਿੰਨੇ ਆਂ ਕਾਲਾ ਚਸ਼ਮਾ ਜੱਜਦਾ ਜੱਜਦਾ ਕਿ ਨਹੀਂ ਜੱਜਦਾ ਗੋੜੇ ਮੁਖੜੇ ਦੀ ਗੋੜੇ ਮੁਖੜੇ ਤੇ ਜੱਜਦਾ ਕਿ ਨਹੀਂ ਜੱਜਦਾ ਗੋੜੇ ਮੁਖੜੇ ਦੀ ਗੱਲ ਕਰ ਰਹੇ ਜੀ ਅੱਜ ਸੀਐਮ ਸਾਹਿਬ ਜੀ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਕਿਤਾ ਵਧੀਆ ਪਾਈਦੇ ਆ ਜੀ ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾ ਵੀ ਲਈਦੇ ਆ ਇਹ ਸ਼ੁਕਰ ਹੈ ਲਾ ਤੇ ਜੇ ਲਵ ਪ੍ਰੀਤ ਨੇ ਕੱਦਾਂ ਕੁਝ ਹੁਣ ਮਾਰਤਾ ਹੀ ਫੇਰ ਕੀ ਹੋ ਗਿਆ 10 ਦਿਨ ਦਾ ਭਾਈ ਚਲੋ ਛੱਡੋ ਇਹ ਗੱਲਾਂ ਨੂੰ ਹੈਲੋ ਆਨਰੇਬਲ ਵੈਸੇ ਤਾਂ ਆ ਸਾਹਮਣੇ ਗੇਟ ਆ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ ਮਤਲਬ ਕਿ ਪ੍ਰੈਸ ਤੇ ਇਹ ਸਾਰਾ ਜਿਹੜਾ ਮੀਡੀਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ ਉਹਨਾਂ ਨੂੰ ਮੁਬਾਰਕ ਮੈਂ ਅੱਜ ਕਿਉਂ ਆਇਆ ਆਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਤੇ ਆਨਰੇਬਲ ਸੁਪਰੀਮ ਕੋਰਟ ਦੇ ਦਾਸ ਦਾ ਅਟੁੱਟ ਵਿਸ਼ਵਾਸ ਹੈ ਔਰ ਮੇਰਾ ਇਹ ਮੰਨਣਾ ਹੈ ਕਿ ਨਿਆਇਪਾਲਿਕਾ ਔਨਰੇਬਲ ਹਾਈ ਕੋਰਟ ਤੋਂ ਜਦੋਂ ਮੈਨੂੰ ਰਿਲੀਫ ਮਿਲੀ ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਔਰ ਇਹ ਸੁਪਰੀਮ ਕੋਰਟ 'ਚ ਅੱਜ ਸਰਕਾਰ ਗਈ ਹੈ ਜ਼ਮਾਨਤ ਮੇਰੀ ਕੈਨਸਲ ਕਰਾਉਣ ਲਈ 3 ਸਾਲ ਲੱਗੇ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾਂ ਅਰਬਾਂ ਰੁਪਈਆ 25 30 50 ਲੱਖ ਇੱਕ ਤਰੀਕ ਦਾ ਖਰਚਦੇ ਆ ਮੇਰੀ ਜ਼ਮਾਨਤ ਗੰਚਲ ਕਰਾਉਣ ਸਿਆਸੀਕਰਨ ਇਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਮਗਰ ਆਨਰੇਬਲ ਸੁਪਰੀਮ ਕੋਰਟ ਦੇ ਇਹ ਆਰਡਰ ਚਨ ਆਫਟਰ ਹਿਅਰਿੰਗ ਹਿਅਰਿੰਗ ਲਰਨਡ ਕਾਉਂਸਲ ਫॉर द ਪਾਰਟੀਆਂ and considering the detailed affidavit filed by the petitioner and its reply, we are of the view that respondent is required to join investigation. learned senior counsel for the respondent assures that the respondent, respondent shall appear on the date so fixed by this court whereby further investigation may be completed and the interrogation if any required may be done by the concerned investigation investigating officer again honorable court like the view of the above we direct दैट द रिस्पोंडेंट शैल अपीयर ऑन सैवनटी मार्च दो हजार पच्ची एट इलेवन एम एट एस आई टी हेडकुअार्टर पटियालाट द इनवेस्टिगे बी कंप्लीट बड़े ध्यान ऑनरेबल सुप्रीम कोर्ट की कह रही है कि कंप्लीट इनवेस्टिगे और उस तो बाद फर्दर इंटेन इज रिक्वायर्ड द रिस्पोंडेंट शैल अपेयर ऑन द नैक्सट डेट एट द सेम टाइम एंड शैल कोट इन कंप्लीशन ऑफ द इनवैसिगेशन मतलब एक बारी नहीं पाँच बारी मैं धनवा हाँ कि ऑनरेबल सुप्रीम कोर्ट ने कहा कि भाई इनवैसटिगे कंप्लीट करो और असी क्या कि मिसलीडिंग फैक्ट रखे गए से ऑनरेबल सुप्रीम कोर्ट के बाय द गवर्नमेंट एजी साहब ਵੱਲੋਂ ਕੀ ਇਹ ਜਵਾਬ ਲਈ ਜਾਂਦਾ ਹੈ ਦੇਖੋ ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ ਤੁਸੀਂ ਇਸ ਗੱਲ ਨੂੰ ਬੇਖੂਬੀ ਜਾਣਦੇ ਹੋ ਕਿ ਜਿੰਨੀ ਕਵਾਰੀ ਮੈਂ ਆਉਣਾ ਉਨੀ ਕਾਰੀ ਤੁਸੀਂ ਆਉਂਦੇ ਮੈਨੂੰ ਜਿੰਨੀ ਵਾਰੀ ਵੀ ਸੱਦਿਆ ਔਰ ਇਹ ਚੌਥੀ ਸੈਟ ਹੋ ਗਈ ਜੀ ਮੈਂ ਹਰ ਸੈਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ 2022 ਤੋਂ سلسلہ ਚੱਲ ਰਿਹਾ ਅੱਜ 2025 ਆ ਗਿਆ ਸੋ ਮੈਂ ਸ਼ੁਕਰਗੁਜ਼ਾਰ ਆ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ 17 ਵੱਧ ਤੋਂ ਵੱਧ 18 ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ ਚ ਲੀਗਲ ਇਮਪਲੀਕੇਸ਼ਨ ਕੀ ਹੋਊਗੀ ਸਮਾਂ ਹੁਣ ਤੇ ਦੱਸਾਂਗੇ ਮਗਰ ਮੈਂ ਕਿ ਚਾਰਟ ਬਣਾ ਕੇ ਲਿਆਏ ਤੁਸੀਂ ਵੇਖੋਗੇ ਉਦੋਂ ਸੇ ਟੋਰ ਸੀ ਮੈਨੂੰ 18 12 23 ਨੂੰ ਸੱਤਿਆ ਗਿਆ ਮੈਂ ਉਸ ਦਿਨ 7-8 ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ ਜਦੋਂ ਚੀਨਾ ਸਾਹਿਬ ਆ ਲੋਕ ਨੂੰ ਨਿੱਕੇ ਕਾਟੇ ਪੋਸਟ ਤੋਂ ਬਾਅਦ 17 27 12 23 ਮੈਨੂੰ ਸੱਦਿਆ ਗਿਆ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸੇਬ ਜਿਆਦਾ ਦਾ ਸ਼ਹੀਦੀ ਦਿਵਸ ਹੈ ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ ਪਰ ਪਹਿਲਾਂ ਹੀ ਮਾਫੀ ਮੰਗੀ ਸੀ ਫਿਰ 30 12 23 ਨੂੰ ਮੈਂ ਫੇਰ ਅਪੀਅਰ ਹੋਇਆ ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ ਫਿਰ 16 1 24 ਮੈਂ ਫੇਰ ਅਪੀਅਰ ਹੋਇਆ ਫੇਰ 6 3 24 ਨੂੰ ਅਪੀਅਰ ਹੋਇਆ ਫੇਰ ਮੇਰੀ ਇੱਕ ਤਾਰੀਖ ਸੀ 18 6 24 ਨੂੰ ਜਦੋਂ ਆਨਰੇਬਲ ਅ ਕੋਰਟ ਸ੍ਰੀ ਅਮਰਚੰਦ ਸਾਹਿਬ ਨੇ ਜੀਤੇ ਮੇਰਾ ਕੇਸ ਚੱਲਦਾ ਉੱਥੇ ਕਿਹਾ ਸੀਗਾ ਕਿ ਸੰਜੀਤ ਸਿੰਘ ਵਾਲਾ ਡਿਫਾਮੇਸ਼ਨ ਕੇਸ ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ ਕੋਈ ਕੋਰਟ ਦਾ ਆਰਡਰ ਸੀ ਉਸ ਤੋਂ ਬਾਅਦ 18 7 ਨੂੰ ਇਹਨਾਂ ਨੇ ਅਗਲੇ ਦਿਨੀ ਮੈਨੂੰ ਫੇਰ 18 ਸਤ ਨੂੰ ਫੇਰ ਸੱਦਿਆ ਅ ਮਹੀਨੇ ਮਗਰੋਂ ਔਰ ਉਸ ਦਿਨ ਵੀ ਮੇਰੀਆ ਸੀਜੀਐਮ ਕੋਰਟ ਚ ਅ ਤਾਰੀਖ ਸੀ ਇਸ ਲਈ ਮੈਂ ਨਹੀਂ ਆ ਸਕਿਆ ਫਿਰ ਇਹਨਾਂ ਨੇ ਮੈਨੂੰ 20 ਸਤ ਨੂੰ ਫੇਰ ਸੱਦ ਲਿਆ ਜਦ ਕਿ ਮੈਂ ਕਿਹਾ ਵੀ ਸੀ ਕਿ 23 ਸਤ ਨੂੰ ਮੇਰਾ ਸੁਪਰੀਮ ਕੋਰਟ ਚ ਕੇਸ ਲੱਗਿਆ ਸੋ ਜਿਹੜੇ 23 ਸਤ ਨੂੰ ਸੁਪਰੀਮ ਕੋਰਟ ਜਾਣਾ ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ ਇਸੇ ਤਰ੍ਹਾਂ 37 ਨੂੰ 7 ਉਹ ਤਿੰਨ ਮੇਰੀ ਤਾਰੀਖ ਸੀ ਮੈਂ ਫੇਰ ਨਹੀਂ ਆ ਸਕਿਆ 8 8 ਨੂੰ ਮੈਂ ਫੇਰ ਆਇਆ 24 ਚ ਔਰ ਅੱਜ ਮੈਂ ਫੇਰ ਆਇਆ ਓਨ ਦਾ ਡਾਇਰੈਕਸ਼ਨਸ ਆਫ ਸੁਪਰੀਮ ਕੋਰਟ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗਾ ਸਰ ਕੱਲ ਕਿੱਦੇ ਕਿੱਦੇ ਵਧਾ ਬਲਾਇਆ ਕੋਈ ਟਾਈਮ ਨਹੀਂ ਕਰ ਇਹ ਤਾਂ ਕੋਰਟ ਨਹੀਂ ਰੱਖਿਆ ਹੋਇਆ ਜੀ ਸਾਨੂੰ ਇਸ ਕੱਲ ਦੀ ਤਸੱਲੀ ਆ ਦੇਖੋ ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾਂ ਨੇ कि جناب ਟਾਈਮ ਤੇ ਸਮਾਂ ਤੁਸੀਂ ਮਕਰਰ ਕਰ ਦੋ ਅਸੀਂ ਪਹੁੰਚਾਂਗੇ ਮਗਰ ਹਾਂ ਇਹ ਗੱਲ ਜ਼ਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ ਵੇਖੋ ਮਜ਼ਾਕ ਨਹੀਂ ਆ ਬੇਨਤੀ ਸੁਣਿਓ ਬੇਨਤੀ ਸੁਣ ਮਜ਼ਾਕ ਨਹੀਂ ਆ 2013 ਦੇ ਕੇਸ ਹੈ ਕੇਸ ਦਾ ਕੋਟਾ ਚ ਨਿਬੜ ਗਿਆ ਠੀਕ ਹੈ ਜੀ ਅੱਜ 2025 ਚੜ ਗਈ ਹੈ ਔਰ ਮੇਰੇ ਤੇ ਜਦੋਂ 4 ADGP ਬਦਲ ਕੇ 3 DGP ਬਦਲ ਕੇ AG ਬਦਲ ਕੇ ਇਹ ਕੇਸ ਦਰਜ ਹੋਇਆ ਜਟੂ ਪਾਦਿਆ ਕੋ ਉਸ ਸਮੇਂ ਨੂੰ ਵੀ 4 ਸਾਲ ਬੀਤ ਗਏ 21 ਦਾ ਸੀ ਅੱਜ 25 ਚੜ ਗਈ ਹੈ ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ ਜੋ ਕੋਈ ਪੈਕਸ ਹੈ ਰੱਖੋ ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ ਉਦੋਂ ਵੀ ਕਿਹਾ ਗਿਆ ਸੀਗਾ ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ देयर ਇਜ਼ ਨੋ ਐਵਿਡੈਂਸ ਜਿਹੜਾ ਐਵੀਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ ਨਾਟ ਕ੍ਰੈਡੀਬਲ ਹੈ ਕੋਈ ਰਿਕਵਰੀ ਕੁਛ ਨਹੀਂ ਮਜ਼ਾਕ ਥੋੜੀਏ ਕਿ ਤੁਸੀਂ ਸਿਆਸੀ ਬਦਲਾਖੋਰੀ ਤੇ ਜੀਚੇ ਮਰਜੀ ਐਨਡੀਪੀਐਸ ਦੇ ਪਰਚੇ ਬਣਾ ਦਿਓਗੇ ਤੇ ਫੋਕ ਦੇਓਗੇ ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ ਇੱਥੇ ਸਿਆਸਤ ਨਹੀਂ ਖੇਡ ਪਾਉਣਗੇ ਇਹੀ ਮੈਂ ਚਾਹੁੰਨਾ ਦੀ ਬੜੀ ਸਿਆਸਤ ਖੇਡ ਲਈ ਪਾਈ ਤਾਂ ਇੱਥੇ ਜਿਹੜੇ ਬੰਡੋਜਰ ਐਕਸ਼ਨ ਚੱਲ ਰਹੇ ਨੇ ਉਹਨੂੰ ਕਿਵੇਂ ਦੇਖ ਲਗਾਤਾਰ ਬੁਲਾਇਆ ਜਾ ਰਿਹਾ ਪਰ ਪਿੱਕਾ ਕੋਈ ਨਿਕਲ ਨਹੀਂ ਰਿਹਾ ਭਗਵਾਨ ਤਾਂ ਆਪਣੀ ਸ਼ਬੀ ਪਛਾਣ ਅੱਜ ਨਾ ਅੱਜ ਅੱਜ ਦੇਖੋ ਅੱਜ ਕੋਈ ਇਹ ਜੀ ਗੱਲ ਨਹੀਂ ਕਰਨ ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ ਅਸੀਂ ਆਪ ਕਿਆ ਇਸ ਲਈ ਅੱਜ ਕੁਝ ਨਹੀਂ ਕਹਿਣਾ ਕੱਲ ਫੇਰ ਆਵਾਂਗੇ ਕੱਲ ਫੇਰ ਆਵਾਂਗੇ ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ ਮੇਰੇ ਸਾਹਿਬ ਜੇ ਮੈਂ ਤਾਂ ਅੱਗੇ ਕਿਹਾ ਮੈਂ ਭਾਉ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ ਪਰ ਆਪਰ ਜਪੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨੂੰ ਛੋੜ ਕਾ ਦੀ ਲਈ ਮਤਲਬ ਮੈਂ ਕਹਿੰਨਾ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰੱਬਾਵੇ ਤੇਰੀ ਰਾਤ ਮੁੱਕ ਗਈ ਚਲਦਾ ਐਵੇਂ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਇਹ ਪੰਜਾਬ ਦੇ ਵਿੱਚ ਲਗਾਤਾਰ ਤੁਹਾਡੀ ਕਾਨੂੰਨ ਵਿਵਸਥਾ ਜੀ ਟੋਟਲ ਕੋਲਾਪਸ ਹੈ ਇਹਦਾ ਫੇਲਿਅਰ ਹੈ ਔਰ ਮੇਰੇ ਕਿਆ ਨਹੀਂ ਕੁਝ ਵੱਧ ਫੇਲਿਅਰ ਹੋ ਜਾਣਾ ਤੋਡੇ ਸਾਹਮਣੇ ਹੀ ਹੈ ਜਦੋਂ ਧਾਰਮਿਕ ਸਥਾਨਾਂ 'ਚ ਹਿੰਦੂ ਸਿੱਖ ਏਕਤਾ ਨੂੰ ਉੱਥੇ ਸ਼ਰੇਆਮ ਕਹਿ ਕੇ ਵਾਰਨਿੰਗ ਦੇ ਕੇ ਉਹ ਪੰਡਿਤ ਜੀ ਨੂੰ ਕਿਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ ਘਰਤਾ ਇੱਥੇ ਸ਼ੁਕਰ ਹੈ ਭੁੱਲਰ ਸਾਹਿਬ ਨੇ ਇੰਨੀ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਹਨ ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗਰਨੇਡ ਸਿੱਟਿਆ ਇਹ ਸ਼ੁਕਰਗੁਜ਼ਾਰ ਆ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ ਭਾਰਤਾਂ ਨੁਕਸਾਨ ਹੋਇਆ ਅੰਦਰ ਕੁਝ ਨਹੀਂ ਹੋਇਆ ਨੁਕਸਾਨ ਤੋਂ ਵਿਚਾਰ ਆ ਗਿਆ ਜਾਨੀ ਮਾਲੀ ਔਰ ਇਹ ਸੈਕਿੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਇਸ ਤੋਂ ਪਹਿਲਾਂ ਜੈਨਤੀਪੁਰ ਹੋਇਆ ਔਰ ਤੁਸੀਂ ਇਹ ਵੇਖ ਲਓ 15 15 ਦਰਨੇਡ ਅਟੈਕ ਹਮਲੇ ਹੋ ਗਏ ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ ਦੈਟ ਦਿਸ ਇਸ ਟਾਇਰ ਪਾਰਟੀ ਆ ਹੈ ਇਹ ਸਿਲੰਡਰ ਪਾਰਟਿਆ ਮਤਲਬ ਥੋੜੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਹੁਣ ਤਾਂ ਜਦੋਂ ਸੀਸੀਟੀਵੀ ਫੋਟੇਜੀ ਸਾਹਮਣੇ ਆ ਗਈ ਹੈ ਤੇ ਫਿਰ ਇਹਨਾਂ ਨੂੰ ਲਾਜਵਾਬ ਨੇ ਇਸ ਲਈ ਟੋਟਲ ਕੋਲਾਪਸ ਹੈ ਜੀ ਲਾਅ ਐਂਡ ਆਰਡਰ ਦਾ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਹਿਬਾਨ ਨੇ ਸ੍ਰੀ ਅਮਰਸਰ ਸਾਹਿਬ ਜੀ ਕੱਲ ਤੁਸੀਂ ਉਹ ਵੀਡੀਓ ਵੇਖ ਹੀ ਲਈ ਆ ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਿਹਾ ਐ ਇੰਨਾ ਹੀ ਜੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦਨ ਧਿਆਨ ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਚਾਰ ਦਿਨਾਂ ਚ ਚਾਰ ਇਨਸੀਡੈਂਟ ਹੋ ਗਏ ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ ਉਹ ਬਸਾ ਬਚਿਆ ਬੰਦੂ ਉਹ ਗੋਲੀ ਫਸ ਗਈ ਮੈਨੂੰ ਲੱਗਦਾ ਜਾਂ ਉਹਨੂੰ ਵੱਜੀ ਨਹੀਂ ਉਸ ਤੋਂ ਅਗਲੇ ਦਿਨ ਦਰਬਾਰ ਸਾਹਿਬ 'ਚ ਕਿਵੇਂ ਉਸਨੇ ਰੌਡ ਨਾਲ ਅਟੈਕ ਕੀਤਾ ਬੰਬ ਸਿੱਟਤਾ ਔਰ ਹਟ ਵਾਲੇ ਨਹੀਂ ਨੇ